ਰਾਤ ਤੋਂ ਭਾਰੀ ਮੀਂਹ ਪੈ ਰਿਹਾ ਤੇ ਸਵੇਰ ਤੋਂ ਲੈ ਕੇ ਹੁਣ ਤੱਕ ਵੀ ਭਾਰੀ ਮੀਂਹ ਨਜ਼ਰ ਆ ਰਿਹਾ, ਜਿਹਦੇ ਚੱਲਦੇ ਸੜਕਾਂ ਦੇ ਉੱਤੇ ਵਾਹਨ ਚਲਾਉਣ ਸਮੇਂ ਲੋਕਾਂ ਨੂੰ ਥੋੜੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ। ਪਰ ਉੱਥੇ ਹੀ ਮੀਂਹ ਦੇ ਚੱਲਦੇ jalandhar ਦੇ ਭੋਗਪੁਰ ਹਾਈਵੇ ਦੇ ਡੱਲੀ ਕੱਟ ਦੇ ਨੇੜੇ ਬਿਨਾਂ ਇੰਡੀਕੇਟਰ ਸੜਕ ਦੇ ਵਿਚਕਾਰ ਖੜੀ ਇੱਕ ਕਾਰ ਦੇ ਪਿੱਛੋਂ ਆ ਰਹੀਆਂ ਦੋ ਤਿੰਨ ਗੱਡੀਆਂ ਟਕਰਾ ਗਈਆਂ, ਜਿਸ ਦੇ ਬਾਅਦ ਇੱਥੇ ਤਿੰਨੋਂ ਵਾਹਨ ਹਾਦਸਾਗ੍ਰਸਤ ਹੋ ਗਏ। ਹਾਲਾਂਕਿ ਕੋਈ ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਗੱਡੀਆਂ ਦੇ ਫਰੰਟ ਤੋਂ ਪਰਖੱਚੇ ਉੱਡ ਗਏ, ਜਿਸ ਕਰਕੇ ਸੜਕ ਦੇ ਉੱਤੇ ਲੰਮਾ ਜਾਮ ਲੱਗ ਗਿਆ। ਉੱਥੇ ਹੀ ਸੂਚਨਾ ਮਿਲਦੇ ਸਾਰ ਸੜਕ ਸੁਰੱਖਿਆ ਫੋਰਸ ਦੀ ਟੀਮ ਨੇ ਸੇਫਟੀ ਕੋਨ ਲਗਾ ਕੇ ਵਾਹਨਾਂ ਨੂੰ ਸਾਈਡ ਤੇ ਕਰਵਾਇਆ ਅਤੇ ਜਾਮ ਖੁਲਵਾ ਦਿੱਤਾ ਗਿਆ, ਜਿਸ ਦੇ ਚੱਲਦੇ ਇੱਥੇ ਜਿਹੜਾ ਕਿ ਲੋਕਾਂ ਦੀ ਭੀੜ ਹੋ ਗਈ ਸੀ, ਕਿਉਂਕਿ ਅਚਾਨਕ ਹੀ ਗੱਡੀਆਂ ਦੇ ਵਿੱਚ ਗੱਡੀਆਂ ਵੱਜੀਆਂ, ਜਿਸ ਕਰਕੇ ਪੂਰੀ ਸੜਕ ਬਲਾਕ ਹੋ ਗਈ ਸੀ। ਸੋ ਦੱਸ ਦਈਏ ਕਿ ਭਾਰੀ ਮੀਂਹ ਦੇ ਕਰਕੇ ਲੋਕਾਂ ਨੂੰ ਸੋ ਦੱਸ ਦਈਏ ਕਿ ਭਾਰੀ ਮੀਂਹ ਦੇ ਕਰਕੇ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਇਸ ਕਰਕੇ ਸੜਕਾਂ ਤੇ ਜਾਣ ਸਮੇਂ ਆਪਣੇ ਵਾਹਨਾਂ ਦੀ ਰਫ਼ਤਾਰ ਜ਼ਰੂਰ ਘੱਟ ਕਰਿਓ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।